ਓ ਬੱਲੇ, ਅੱਜ ਤਾਂ ਬੜਾ ਵਧੀਆ ਦਿਨ ਚੜਿਆ ਬਾਈ, ਦਰਸ਼ਨ ਜੋ ਹੋ ਗਏ ਤੇਰੇ।
ਉਹ ਦਰਸ਼ਨ ਦੀ ਕੀ ਗੱਲ ਆ ਯਾਰ, ਜਦੋਂ ਮਰਜ਼ੀ ਘਰੇ ਆ ਕੇ ਕਰ ਲਿਆ ਕਰ।
ਉਹ ਬਾਈ, ਤੂੰ ਕਿਹੜਾ ਅੱਜ ਕੱਲ ਮਿਲਦਾ ਸਾਨੂੰ?
ਉਹ ਬਾਈ ਨਵਾਂ ਕੰਮ ਕਰ ਸਟਾਰਟ ਕਰਿਆ ਯਾਰ, ਉਹਦੇ ਕਰਕੇ ਟਾਈਮ ਹੀ ਨਹੀਂ ਲੱਗਦਾ ਹੈਗਾ।
ਨਾ ਇੰਨੀ ਕਮਾਈ ਕਰਕੇ ਤੈਨੇ ਕਿੱਥੇ ਜਾਣਾ, ਜਦੋਂ ਤੈਨੇ ਜ਼ਿੰਦਗੀ ਦੇ ਨਜ਼ਾਰੇ ਨਹੀਂ ਲੈਣੇ?
ਉਹ ਬਾਈ ਕਮਾਈ ਓਨੀ ਵੀ ਨਹੀਂ ਹੈਗੀ ਉਹ ਜਿੰਨੀ ਤੈਨੂੰ ਲੱਗਦੀ ਆ।
ਉਹ ਯਾਰ, ਮੈਨੂੰ ਅੱਜ ਕਿਵੇਂ ਡਾਊਨ ਜਿਹਾ ਲੱਗ ਰਿਹਾ। ਚੱਲ ਆ ਜਾ ਫਿਰ, ਤੈਨੂੰ ਕਾਇਮ ਕਰਾਂ।
ਉਹ ਮੈਂ ਤਾਂ ਕਾਇਮ ਆ, ਤੂੰ ਉਹਨਾਂ ਨੂੰ ਕਾਇਮ ਕਰ ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਲੋੜ ਆ। ਚੱਲ ਠੀਕ ਆ, ਮੈਂ ਚੱਲਦਾ।
ਪੈਸਾ ਤਾਂ ਇਹਦੇ ਕੋਲ ਬਹੁਤ ਆ ਸਾਲੇ ਕੋਲ, ਜੇ ਕਿਰਾਂ ਲੱਗ ਜੇ ਨਾ ਸਮਾਨ ਤੇ, ਮੇਰੀ ਤਾਂ ਕਮਾਈ ਚੰਗੀ ਹੋਊ। ਚੱਲ ਕੋਈ ਨਹੀਂ, ਕਿਸੇ ਨਾ ਕਿਸੇ ਦਿਨ ਤਾਂ ਆਏਗਾ ਜੜ ਥੱਲੇ, ਫੇਰ ਦੇਖਦਾ ਤੈਨੂੰ।
ਲਿਆਓ ਮੰਮੀ, ਮੈਂ ਕੱਟ ਲੈਂਦੀ ਹਾਂ।
ਲੈ ਪੁੱਤ, ਮੈਂ ਵੀ ਤਾਂ ਵਿਹਲੀ ਬੈਠੀ ਆ, ਮੈਂ ਕੀ ਕਰੂੰਗੀ ਵਿਹਲੀ ਬੈਠੀ? ਮੈਂ ਤਾਂ ਤੈਨੂੰ ਐ ਕਹਿੰਦੀ ਆ ਪੁੱਤ, ਟਾਈਮ ਨਾਲ ਨਾ ਰੋਟੀ ਸਬਜ਼ੀ ਦਾ ਕਰ ਲਿਆ ਕਰ, ਫਿਰ ਗੁਰੀ ਨੇ ਆਉਣਾ ਹੁੰਦਾ, ਉਹਨੇ ਵੀ ਰੋਟੀ ਖਾਣੀ ਹੈ।
ਤੁਹਾਨੂੰ ਪਤਾ ਹੀ ਹੈ ਮੰਮੀ ਜੀ, ਜਿਸ ਦਿਨ ਨਵਰਾਜ ਘਰੇ ਹੁੰਦਾ ਨਾ, ਬਸ ਪਰੇਸ਼ਾਨ ਕਰਕੇ ਰੱਖਦਾ। ਆ ਛੁੱਟੀ ਵਾਲੇ ਦਿਨ ਤਾਂ ਟਿਕਣ ਹੀ ਦਿੰਦਾ ਮੈਨੂੰ।
ਓਹੋ ਪੁੱਤ, ਬੱਚਿਆਂ ਦਾ ਕੰਮ ਕੀ ਹੁੰਦਾ, ਛੁੱਟੀਆਂ ਹੁੰਦੀਆਂ ਹੀ ਚੌੜ ਕਰਨ ਵਾਸਤੇ ਆ ਗਈਆਂ। ਨਾਲੇ ਪੁੱਤ, ਜਿੱਦਣ ਦਾ ਨਵਾਂ ਕੰਮ ਚਲਾਇਆ ਨਾ ਗੁਰੀ ਨੇ, ਸੱਚੀ ਘਰੇ ਆਉਂਦਾ ਹੀ ਨਹੀਂਗਾ, ਟਾਈਮ ਹੀ ਨਹੀਂ ਲੱਗਦਾ।
ਮੈਂ ਤਾਂ ਕਿਹਾ ਸੀ ਉਹਨਾਂ ਨੂੰ ਵੀ ਕੀ ਲੋੜ ਸੀ ਤੁਹਾਨੂੰ ਨਵਾਂ ਕੰਮ ਸ਼ੁਰੂ ਕਰਨ ਦੀ, ਆਪਣੇ ਕੋਲ ਜ਼ਮੀਨ ਹੈਗੀ ਤਾਂ ਹੈਗੀ, ਵੀ ਤੁਸੀਂ ਉਸੇ ਤੇ ਕੰਮ ਕਰ ਲਓ।
ਹਾਂ ਪੁੱਤ, ਗੱਲ ਤਾਂ ਤੂੰ ਠੀਕ ਕਹਿਨੀ
ਆ ਗਏ।
ਕੀ ਗੱਲਾਂ ਕਰੀ ਜਾਂਦੇ ਤੁਸੀਂ?
ਆ।
ਕੁਛ ਨਹੀਂ ਜੀ,
ਚੁਗਲੀਆਂ ਕਰਦੇ ਆ ਪੁੱਤ।
ਉਹ ਵੀ ਤੁਹਾਡੀਆਂ, ਤੁਹਾਡੇ ਬਾਰੇ ਗੱਲ ਚੱਲ ਰਹੀ ਸੀ ਵੀ ਅੱਜ ਕੱਲ੍ਹ ਤੁਸੀਂ ਘਰੇ ਘੱਟ ਰਹਿੰਦੇ ਹੋ।
ਉਹ ਕੀ ਕਰੀਏ, ਤੁਹਾਨੂੰ ਪਤਾ ਹੀ ਆ ਦੁਕਾਨ ਦਾ ਨਵਾਂ ਨਵਾਂ ਕੰਮ ਆ, ਸੈੱਟ ਹੋਣ ਨੂੰ ਤਾਂ ਫਿਰ ਟਾਈਮ ਤਾਂ ਲੱਗਦਾ ਹੀ ਆ।
ਕਦੇ ਮਾਂ ਦਾ ਵੀ ਦੁੱਖ ਸੁੱਖ ਪੁੱਛ ਲਿਆ ਕਰ ਵੀ ਮਾਂ ਤੂੰ ਬਿਮਾਰ ਹੈ ਕਿ ਠੀਕ ਹੈ।
ਇਹਨਾਂ ਨੇ ਕਿਹੜਾ ਮੰਨਣਾ ਮੰਮੀ ਜੀ ਆਪਣੀ ਗੱਲ ਨੂੰ। ਚਲੋ ਕੋਈ ਨਹੀਂ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਹਾਂ ਰੋਟੀ ਲੈ ਕੇ ਆ ਯਾਰ, ਭੁੱਖ ਬਹੁਤ ਲੱਗੀ ਆ।
ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਮੇਰੇ ਪੁੱਤ ਦਾ ਬੈਠਣ ਵਾਸਤੇ, ਕੋਈ ਪੁੱਛਣ ਦੀ ਮਾਂ ਦੀ ਗੱਲ ਵੀ ਤੇਰਾ ਕੋਈ ਦੁੱਖ ਦਾ ਜਾਂ ਤੂੰ ਠੀਕ ਹੈ।
ਲੈ ਮੇਰੀ ਮਾਂ ਨੂੰ ਕੀ ਹੋਇਆ?
ਪੁੱਤ ਇੱਕ ਕੰਮ ਸੀ ਤੇਰੇ ਲਈ ਮੈਨੂੰ।
ਦੱਸੋ ਮੰਮੀ।
ਪੁੱਤ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਸੀ।
ਥੋੜੇ ਕਿਉਂ, ਦੱਸੋ ਕਿੰਨੇ ਚਾਹੀਦੇ ਨੇ?
ਪੰਜ ਕੁ ਹਜ਼ਾਰ ਚਾਹੀਦਾ ਪੁੱਤ।
ਲੈ ਪੰਜ ਨਾਲ ਕੀ ਬਣੂਗਾ, ਤੂੰ ਐਂ ਕਰ।
ਬਾਬਾ ਬੁੱਢਾ ਜੀ ਰੰਧਾਵਾ ਜੱਟ ਸੀ, ਪਹਿਲੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ। ਭਗਤ ਸਿੰਘ ਸੰਧੂ ਸਰਦਾਰ ਜੱਟ ਸੀ, ਅਸੀਂ ਉਸ ਜੱਟ ਦੇ ਬਾਰੇ ਕਿਹੜੇ ਜੱਟਾਂ ਦੀ ਅਸੀਂ ਗੱਲ ਕਰਦੇ?
ਮੇਰੇ ਮੂੰਹੋਂ ਜੱਟ ਸੁਣ ਕੇ ਤੁਹਾਨੂੰ ਇਹ ਨਾ ਲੱਗੇ ਵੀ ਕਿਤੇ ਜਿਹੜੇ ਮੈਂ ਅੱਜ ਕੱਲ੍ਹ ਦੇ ਜੱਟ ਐ, ਜਿਹੜੇ ਗਾਣਿਆਂ ਵਾਲੇ ਜੱਟ ਐ, ਉਹਨਾਂ ਬਾਰੇ ਗੱਲ ਕਰਨ ਜਾ ਰਿਹਾ, ਜਾਂ ਜਿਹੜੇ ਜੱਟ ਆਪਾਂ ਅੱਜ ਕੱਲ੍ਹ ਖਬਰਾਂ 'ਚ ਸੁਣਦੇ ਆ ਉਹਨਾਂ ਬਾਰੇ ਗੱਲ ਕਰਨ ਜਾ ਰਿਹਾ। ਨਹੀਂ, ਮੈਂ ਗੱਲ ਕਰਨ ਜਾ ਰਿਹਾ ਵੀ ਜਿਹੜਾ ਇਹ ਜੱਟ ਹੈ, ਇਹ ਜੱਟ ਕਬੀਲਾ ਲਾ ਲਓ, ਇੱਕ ਜੱਟ ਕੌਮ ਲਾ ਲਓ, ਇੱਕ ਜੱਟ ਰੇਸ ਲਾ ਲਓ, ਇਹ ਪੈਦਾ ਕਿੱਥੋਂ ਹੋਈ, ਇਹਨਾਂ ਦਾ ਇਤਿਹਾਸ ਕੀ ਹੈ, ਕਿੱਥੋਂ ਆਏ ਇਹ ਲੋਕ, ਇਹ ਜਿਹੜੀ ਬਲੱਡ ਲਾਈਨ ਹੈ ਇਹ ਸ਼ੁਰੂ ਕਿੱਥੋਂ ਹੁੰਦੀ ਹੈ, ਆਪਾਂ ਉਹਨਾਂ ਦੀ ਗੱਲ ਕਰਨ ਜਾ ਰਹੇ ਹਾਂ।
ਜੱਟਾਂ ਦੇ ਹਿਸਟਰੀ ਬਾਰੇ ਬਹੁਤ ਸਾਰੀਆਂ ਕਿਤਾਬਾਂ ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਸੈਂਕੜਾਂ ਹੀ ਖੋਜਾਂ ਹੋਈਆਂ, ਉਹਦੇ ਉੱਤੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ। ਉਹਨਾਂ ਸਾਰੀਆਂ ਕਿਤਾਬਾਂ ਦਾ ਨਿਚੋੜ ਇੱਕ ਪੰਜਾਬੀ ਦੇ ਵਿੱਚ ਕਿਤਾਬ ਹੈ ਜਿਹਦਾ ਨਾਮ ਹੈ ਜੱਟਾਂ ਦਾ ਇਤਿਹਾਸ, ਹੁਸ਼ਿਆਰ ਸਿੰਘ ਦੁੱਲੇ ਦੀ ਉਹ ਲਿਖੀ ਹੋਈ ਹੈ। ਅਸੀਂ ਉਹਦਾ ਲਿੰਕ ਕਿਤਾਬ ਦਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੇ, ਬਹੁਤੀ ਜਾਣਕਾਰੀ ਵਾਸਤੇ ਤੁਸੀਂ ਉਹਨੂੰ ਪੜ੍ਹ ਸਕਦੇ ਹੋ। ਇਸ ਵੀਡੀਓ ਦੇ ਵਿੱਚ ਨਾ ਆਪਾਂ ਅਲੱਗ-ਅਲੱਗ ਜਿਹੜੇ ਇਤਿਹਾਸਕਾਰਾਂ ਦੇ ਦ੍ਰਿਸ਼ਟੀਕੋਣ ਹੈ ਉਹਨਾਂ ਬਾਰੇ ਗੱਲ ਕਰਾਂਗੇ। ਕੋਈ ਇਤਿਹਾਸਕਾਰ ਕਹਿੰਦਾ ਹੈ ਵੀ ਜੱਟ ਟਰਾਈਬ ਹੈ ਜਿਹੜਾ ਜੱਟ ਕਬੀਲਾ ਹੈ ਉਹ ਮੱਧ ਏਸ਼ੀਆ ਤੋਂ ਚੱਲ ਕੇ ਇੱਥੇ ਆਇਆ, ਤੇ ਕੋਈ ਕਹਿੰਦਾ ਹੈ ਵੀ ਉਹ ਭਾਰਤ ਦੇ ਹੀ ਪੱਕੇ ਵਸਨੀਕ ਹੈ। ਜੇਕਰ ਆਪਾਂ ਮੱਧ ਏਸ਼ੀਆ ਵਾਲੇ ਗੱਲ ਕਰੀਏ ਤਾਂ ਉਸ ਹਿਸਾਬ ਨਾਲ ਕਿਹਾ ਜਾਂਦਾ ਹੈ ਵੀ ਮੱਧ ਏਸ਼ੀਆ ਦੇ ਸਕਸਤਾਨ ਤੋਂ ਚੱਲ ਕੇ ਜਿਹੜਾ ਜੱਟ ਕਬੀਲਾ ਹੈ ਉਹ ਉਦੋਂ ਇੱਥੇ ਆਇਆ, ਤੇ ਜ਼ਰੂਰੀ ਨਹੀਂ ਵੀ ਉਸ ਵੇਲੇ ਇਸ ਕਬੀਲੇ ਨੂੰ ਜੱਟ ਹੀ ਕਿਹਾ ਜਾਂਦਾ ਸੀ, ਵੀ ਇਹ ਉਦੋਂ ਹੀ ਜੱਟ ਸੀਗਾ, ਉਦੋਂ ਹੋ ਸਕਦਾ ਕੁਝ ਨਾਮ ਹੋਰ ਹੋਏ ਇਹਨਾਂ ਦਾ। ਪ੍ਰਸਿੱਧ ਇਤਿਹਾਸਕਾਰ ਡਾਕਟਰ ਮੁਖਰਜੀ ਦੇ ਅਨੁਸਾਰ ਜਿਹੜਾ ਜੱਟ ਟਰਾਈਬ ਹੈ, ਜੱਟ ਕਬੀਲਾ ਹੈ, ਉਹ ਆਰੀਆ ਲੋਕਾਂ ਦੀ ਸੰਤਾਨ ਹੈ। ਉਹਨਾਂ ਦੇ ਅਨੁਸਾਰ ਇਹ ਆਰੀਆ ਲੋਕ ਹੈ ਜਿਹੜੇ ਇਹ ਪੱਚੀ ਸੌ ਈਸਵੀ ਪੂਰਬ ਮੱਧ ਏਸ਼ੀਆ ਤੋਂ ਭਾਰਤ ਦੇ ਵਿੱਚ ਆਏ ਸੀ, ਤੇ ਉਹ ਕਹਿੰਦੇ ਆ ਆਪਣੀ ਰਿਸਰਚ ਦੇ ਵਿੱਚ ਵੀ ਪੱਚੀ ਸੌ ਈਸਵੀ ਤੋਂ ਲੈ ਕੇ ਸੱਤ ਸੌ ਈਸਵੀ ਤੱਕ ਭਾਰਤ ਦੇ ਵੱਖ-ਵੱਖ ਭਾਗਾਂ ਦੇ ਵਿੱਚ ਇਹ ਜਿਹੜਾ ਟਰਾਈਬ ਹੈ ਆਰੀਆ ਲੋਕਾਂ ਦਾ ਉਹ ਫੈਲ ਚੁੱਕਾ ਸੀ। ਹਾਲਾਂਕਿ ਇਹਨਾਂ ਨੂੰ ਇੱਥੇ ਥਾਂ ਲੈਣ ਵਾਸਤੇ ਕਈ ਥਾਵਾਂ ਤੇ ਕਈ ਕਬੀਲਿਆਂ ਨਾਲ ਲੜਨਾ ਵੀ ਪਿਆ। ਆਰੀਆ ਲੋਕਾਂ ਨੇ ਭਾਰਤ ਦੇ ਸਭ ਤੋਂ ਪਹਿਲਾਂ ਉੱਤਰੀ ਭਾਗ ਦੇ ਉੱਤੇ ਕਬਜ਼ਾ ਕੀਤਾ, ਕਿਉਂਕਿ ਭਾਰਤ ਦਾ ਜਿਹੜਾ ਉੱਤਰੀ ਭਾਗ ਹੈ ਉਹ ਪੰਜਾਬ ਹੈ, ਇਸ ਕਰਕੇ ਇਹਨਾਂ ਦੇ ਸਭ ਤੋਂ ਪਹਿਲਾਂ ਰੇਂਜ ਦੇ ਵਿੱਚ ਜਿਹੜਾ ਹੈ ਉਹ ਪੰਜਾਬ ਦਾ ਏਰੀਆ ਆਉਂਦਾ ਹੈ। ਉੱਤਰ ਭਾਰਤ ਦੇ ਉੱਤੇ ਸਭ ਤੋਂ ਪਹਿਲਾਂ ਕਾਬਜ ਹੋਏ ਆਰੀਆ ਲੋਕ ਆ ਕੇ। ਅਸਲ 'ਚ ਜਿਹੜੇ ਆਰੀਆ ਲੋਕ ਹੈ ਉਹ ਕਬੀਲਿਆਂ ਦੇ ਵਿੱਚ
ਇੱਕ ਮਿਲੀਅਨ ਵਿਊ ਦੀ ਉਮੀਦ ਆ ਪੰਜਾਬੀਓ। ਜੇ ਤੁਸੀਂ ਚਾਹੁੰਦੇ ਆ ਕਿ ਭਵਿੱਖ ਦੇ ਵਿੱਚ ਸਾਡੀ ਕਿਸਾਨੀ ਆ ਜਿਹੜੀ ਉਹ ਬਚੀ ਰਵੇ ਤੇ ਸਾਡੇ ਨੌਜਵਾਨ ਆਪਣੇ ਖੇਤਾਂ ਦੇ ਵਿੱਚ ਕੰਮ ਕਰਕੇ ਪ੍ਰਾਊਡ ਮਹਿਸੂਸ ਕਰਨ। ਇੱਕ ਕੈਨੇਡਾ ਤੋਂ ਆਏ ਹੋਏ ਸੱਜਣ ਲਖਵੀਰ ਸਿੰਘ ਹੋਣਾ ਨੇ ਕਾਰਪੋਰੇਟ ਕਿਸਾਨੀ ਸ਼ੁਰੂ ਕੀਤੀ ਆ। ਆਪਣੇ ਦੁੱਧ ਨੂੰ ਪੈਦਾ ਕਰਕੇ ਉਹਦੇ ਤੋਂ ਪ੍ਰੋਡਕਟ ਬਣਾ ਕੇ ਆਪਣੇ ਖੇਤਾਂ ਦੇ ਵਿੱਚ ਬੈਠ ਕੇ ਹੀ ਸੇਲ ਕਰਦੇ ਆ ਤੇ ਹੌਟ ਸੇਲਿੰਗ ਆ। ਇਹ ਵੀਡੀਓ ਸੇਲਿੰਗ ਲਈ ਨਹੀਂ ਪਾ ਰਹੇ, ਤੁਹਾਨੂੰ ਇਹ ਮਿਲਣਾ ਹੀ ਨਹੀਂ ਜਦੋਂ ਤੁਸੀਂ ਫੋਨ ਕਰੋਗੇ ਪ੍ਰੋਡਕਟ। ਇੰਨੀ ਹੌਟ ਸੇਲਿੰਗ ਦੇ ਵਿੱਚ ਇਹਨਾਂ ਦੇ ਪ੍ਰੋਡਕਟ ਜਾ ਰਹੇ ਆ। ਕਿਉਂ ਜਾ ਰਹੇ ਆ? ਕਿਉਂਕਿ ਇਹਨਾਂ ਨੇ ਆਪਦੇ ਫਾਰਮ ਨੂੰ ਪਿਓਰ ਔਰਗੈਨਿਕ ਫਾਰਮ ਕਰਤਾ। ਇੱਥੇ ਪੈਦਾ ਹੋਣ ਵਾਲੀ ਤੂੜੀ ਆ ਨਾ ਜਿਹੜੀ, ਉਹ ਕਣਕ ਵੀ ਔਰਗੈਨਿਕ, ਇਹਨਾਂ ਨੂੰ ਦਾਣਾ ਵੀ ਔਰਗੈਨਿਕ ਪੈਂਦਾ। ਇਹਨਾਂ ਮੱਝਾਂ ਗਾਵਾਂ ਦੀ ਟੈਸਟਿੰਗ, ਲੈਬਾਰਟਰੀ ਟੈਸਟਿੰਗ ਹੋਈ ਵੀ ਆ, ਕਿਹੜੀ ਗਾਂ ਨੂੰ, ਕਿਹੜੀ ਮੱਝ ਨੂੰ ਕਿਹੜੀ ਘਾਟ ਆ, ਕਿਹੜੀ ਵਾਧ ਆ। ਬਾਈ ਵੀਡੀਓ ਨੂੰ ਸ਼ੇਅਰ ਕਰਨਾ ਜੇ ਪੰਜਾਬ ਦੀ ਕਿਸਾਨੀ ਦਾ ਭਲਾ ਚਾਹੁੰਦੇ ਆ। ਆਜੋ ਸਾਰੀ ਗੱਲਬਾਤ ਸੁਣਿਓ।
ਜਿੰਨੇ ਵੀ ਕਿਸਾਨ ਭਰਾ ਵੀਡੀਓ ਦੇਖਣਗੇ ਨਾ, ਉਹ ਸਾਰੇ ਜਾਣੇ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਲਿਓ। ਕਿਉਂ ਸ਼ੇਅਰ ਕਰ ਲਿਓ? ਕਿਉਂਕਿ ਮੈਂ ਜਿਸ ਸੱਜਣ ਕੋਲੇ ਲੈ ਕੇ ਆਇਆ ਨਾ, ਉਹ ਬੰਦੇ ਨੇ ਉਹ ਡ੍ਰੀਮ ਪ੍ਰੋਜੈਕਟ ਕਰਕੇ ਵਿਖਾਤਾ ਤੇ ਸਫਲ ਕਰਕੇ ਦਿਖਾਤਾ, ਜਿਹੜਾ ਦੁਨੀਆ ਦੇ ਖਿਆਲਾਂ ਦੇ ਵਿੱਚ ਬਣਦਾ ਹੀ ਸੀ। ਤੇ ਜਦੋਂ ਉਹ ਲੋਕ ਇੱਕ ਦੂਜੇ ਨਾਲ ਸਲਾਹ ਕਰਦੇ ਸੀ ਤੇ ਅਗਲਾ ਕਹਿੰਦਾ ਯਾਰ ਐਂ ਕਿਵੇਂ ਹੋ ਜੂ, ਯਾਰ ਐਂ ਕਿਵੇਂ ਹੋ ਜਾਂਦਾ, ਐਂ ਵੀ ਹੋ ਸਕਦਾ। ਦੁਕਾਨਾਂ ਵੀ ਕਦੇ ਬਾਜ਼ਾਰਾਂ ਤੋਂ ਬਿਨਾਂ ਚੱਲੀਆਂ। ਮੈਂ ਬਾਈ ਲਖਵੀਰ ਹੋਣਾ ਕੋਲੇ ਖੜਾ, ਮੇਰੇ ਪਿਆਰੇ ਤੇ ਪੁਰਾਣੇ ਸੱਜਣ। ਇਹਨਾਂ ਕੋਲੇ ਮੈਂ ਦੋ ਹਜ਼ਾਰ ਇੱਕੀ ਚ ਵੀ ਆਇਆ ਸੀ, ਇਹਨਾਂ ਦੀਆਂ ਮੱਝਾਂ ਦਿਖਾਈਆਂ ਸੀ ਤੇ ਵੱਡੇ ਬਾਦਲ ਸਾਹਿਬ ਨੇ ਦੂਸਰੇ ਦਿਨ ਹੀ ਮੱਝ ਮੰਗ ਲਈ ਸੀ ਇਹਨਾਂ ਤੋਂ। ਮਤਲਬ ਇਹਨਾਂ ਕੋਲੇ ਆਲਾ ਬਰੀਡ ਹੁੰਦੀ ਆ, ਚਾਹੇ ਉਹ ਮੇਲਿਆਂ ਦੀ ਗੱਲ ਹੋਵੇ ਤੇ ਚਾਹੇ ਸੋਸ਼ਲ ਮੀਡੀਆ ਦੀ ਗੱਲ ਹੋਵੇ, ਇਹਨਾਂ ਦੀਆਂ ਮੱਝਾਂ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀਆਂ ਜਿੱਥੇ ਵੀ ਜਾਂਦੀਆਂ।